ਜਲਾਲਾਬਾਦ ਦੇ ਪਿੰਡ ਦੰਡੀ ਕਦੀਮ 'ਚ ਪੁਲਿਸ ਪਾਰਟੀ ਉੱਤੇ ਹਮਲੇ ਦੌਰਾਨ ਥਾਣਾ ਸਦਰ ਦੀ ਮਹਿਲਾ SHO Amarjit Kaur ਦੀ ਬਾਂਹ ਟੁੱਟ ਗਈ, ਜਦਕਿ ਉਹਨਾਂ ਦੇ ਗਨਮੈਨਾਂ ਦੇ ਸਿਰ 'ਚ ਸੱਟਾਂ ਵੱਜੀਆਂ ਤੇ ਹਮਲਾਵਰਾਂ ਨੇ ਵਰਦੀ ਵੀ ਪਾੜ ਦਿੱਤੀ। ਪੁਲਿਸ ਨੇ ਦੱਸਿਆ ਕਿ ਨਸ਼ਾ ਤਸਕਰਾਂ ਵੱਲੋਂ ਕੀਤੇ ਗਏ ਇਸ ਹਮਲੇ ਦੌਰਾਨ ਪੁਲਿਸ ਦੇ ਮੋਬਾਈਲ ਫੋਨ ਵੀ ਖੋਹ ਲਏ ਗਏ। ਪੁਲਿਸ ਨੂੰ ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਆਉਣ ਦਾ ਅਲਰਟ ਮਿਲਿਆ ਸੀ, ਜਿਸ ਮਗਰੋਂ ਰਾਤ 12 ਵਜੇ ਪੁਲਿਸ ਨੇ ਨਾਕਾ ਲਗਾਇਆ ਸੀ, ਜਿਸ ਦੌਰਾਨ ਇਹ ਹਮਲਾ ਹੋਇਆ। ਮਾਮਲੇ 'ਚ 10 ਲੋਕਾਂ ਉੱਪਰ ਨਾਂ ਸਣੇ ਤੇ 4 ਤੋਂ 5 ਅਣਪਛਾਤਿਆਂ ਖਿਲਾਫ FIR ਦਰਜ ਕੀਤੀ ਗਈ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਇੱਕ ਮਹਿਲਾ ਤੇ ਇੱਕ ਹੋਰ ਵਿਅਕਤੀ ਨੂੰ ਹਿਰਾਸਤ 'ਚ ਲੈ ਲਿਆ ਹੈ।
ਅਸੀਂ ਤੁਹਾਡੀ ਇਨਫੋਰਮੇਸ਼ਨ ਦੇ ਰਿਗਾਰਡਿੰਗ ਤੇ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਗਏ ਸੀਗੇ, ਪਰ ਸਾਨੂੰ ਕੋਈ ਇਲਮ ਨਹੀਂ ਸੀਗਾ, ਮਤਲਬ ਇਹ ਉਸ ਤਰ੍ਹਾਂ ਦਾ ਵਪਾਰ ਕਰਦੇ ਸਨ। ਗਨਮੈਨ ਦੀ ਵਰਦੀ ਪਾੜੀ ਹੈ, ਮੋਬਾਈਲ ਵੀ ਖੋਇਆ ਸਾਡਾ ਤੇ ਸਿਰ ਤੇ ਸੱਟਾਂ ਲੱਗੀਆਂ ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ।
SHO ਸਦਰ ਆ, ਇਹਨਾਂ ਨੇ ਟਰੈਪ ਲਗਾਇਆ ਹੋਇਆ ਸੀ, ਨਾਲ ਇਹਨਾਂ ਦੇ ਮੁਲਾਜ਼ਮ ਸੀ। ਪਰ ਜਦੋਂ ਇਹਨਾਂ ਨੇ ਉੱਥੇ ਕਰਨੈਲ ਸਿੰਘ ਹੈ ਉਹਦੀ ਢਾਣੀ ਦੀ ਸਰਚ ਕਰਨੀ ਚਾਹੀ ਤਾਂ ਅੱਗੋਂ ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ, ਜਿਹਦੇ ਸੰਬੰਧੀ ਅਸੀਂ FIR number 3।